ਸਭ ਤੋਂ ਪਹਿਲਾਂ ਤਾਂ ਅੱਜ ਈਦ ਦੀਆਂ, ਇਸ ਪਵਿੱਤਰ ਦਿਨ ਦੀਆਂ ਅ, ਸਮੁੱਚੇ ਮੇਰੇ ਮੁਸਲਮ ਭਾਈਚਾਰੇ ਦੇ ਅ, ਲੋਕਾਂ ਨੂੰ ਬਹੁਤ-ਬਹੁਤ ਮੁਬਾਰਕਾਂ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ। ਅ, ਈਦ ਦੀਆਂ ਜਿੱਥੇ ਮੁਬਾਰਕਾਂ ਨੇ, ਉੱਥੇ ਅਸੀਂ ਦੁਆ ਕਰਦੇ ਹਾਂ, ਆਸ ਕਰਦੇ ਹਾਂ ਕਿ ਅੱਲਾਹ ਤਾਲਾ ਸਭ ਦੀ ਜ਼ਿੰਦਗੀ ਦੇ ਅੰਦਰ ਆਪਣੀ ਰਹਿਮਤ ਰੱਖੇ। ਸੋ ਇੱਕ ਮਹੀਨੇ ਦੀ ਅ, ਰੋਜ਼ੇ ਤੋਂ ਬਾਅਦ ਇਹ ਜਿਹੜਾ ਰਮਜ਼ਾਨ ਦਾ ਮਹੀਨਾ ਔਰ ਅੱਜ ਚਾਂਦ ਜਿਹੜਾ ਲੋਕਾਂ ਨੇ ਰਾਤ ਨੂੰ ਦੇਖਿਆ, ਉਹ ਚਾਂਦ ਤੋਂ ਬਾਅਦ ਜਿਹੜੀ ਆ ਉਹ ਅੱਜ ਈਦ ਸਾਰੀ ਦੁਨੀਆ ਦੇ ਅੰਦਰ ਮਨਾਈ ਜਾ ਰਹੀ ਹੈ। ਸੋ ਅੱਜ ਪੂਰੀ ਦੁਨੀਆ ਦੇ ਅੰਦਰ ਅ, ਵੱਖ-ਵੱਖ ਥਾਵਾਂ ਦੇ ਉੱਤੇ ਅ, ਈਦ ਦੇ ਜਸ਼ਨ ਮਨਾਏ ਜਾ ਰਹੇ ਆ ਔਰ ਲੋਕ ਅਰਦਾਸ ਕਰ ਰਹੇ ਨੇ, ਲੋਕ ਦੁਆ ਕਰ ਰਹੇ ਨੇ ਅ, ਅੱਲਾਹ ਤਾਲਾ ਦੇ ਅੱਗੇ ਵੀ ਉਹਨਾਂ ਦੇ ਜੀਵਨ ਦੇ ਅੰਦਰ ਤੰਦਰੁਸਤੀਆਂ ਰਹਿਣ ਔਰ ਦੁਨੀਆ ਦੇ ਅੰਦਰ ਆਪਸੀ ਭਾਈਚਾਰਾ, ਪ੍ਰੇਮ, ਸ਼ਾਂਤੀ ਬਣੀ ਰਵੇ। ਇਹਦੇ ਲਈ ਅੱਜ ਸਾਰੇ ਇਕਜੁੱਟ ਹੋ ਕੇ ਅ, ਦੁਆ ਵੀ ਕਰ ਰਹੇ ਨੇ, ਇੱਕ ਦੂਜੇ ਨੂੰ ਈਦ ਦੀਆਂ ਮੁਬਾਰਕਾਂ ਵੀ ਨੇ। ਔਰ ਇਸ ਕਿਸਮ ਦੇ ਜਿਹੜੇ ਤਿਉਹਾਰ ਨੇ, ਇਹ ਭਾਰਤ ਦੀ ਉਸ ਅ, ਮੈਂ ਸਮਝਦਾ ਵੀ ਏਕਤਾ ਦਾ, ਅਨੇਕਤਾ ਦੇ ਵਿੱਚ ਜਿਹੜਾ ਆਪਾਂ ਅ, ਜ਼ਿਕਰ ਕਰਦੇ ਹਾਂ, ਇਹ ਉਹਦਾ ਇੱਕ ਆਧਾਰ ਹੈਗੇ ਆ। ਸੋ ਅੱਜ ਪਹਿਲੋਂ HiraMaszid ਪਠਾਨਕੋਟ ਵਿਖੇ, ਹੁਣ ਮੈਂ ਅ, ਆਸਾ ਬਾਨੋ ਮਸਜਿਦ ਦੇ ਅੰਦਰ ਆਪਣੇ ਮੁਸਲਮਾਨ ਅ, ਮਿੱਤਰਾਂ ਨਾਲ, ਆਪਣੇ ਦੋਸਤਾਂ ਨਾਲ ਅ, ਈਦ ਦੇ ਇਸ ਮੌਕੇ ਨੂੰ ਸਾਂਝਾ ਕੀਤਾ। ਸੋ ਫਿਰ ਦੁਬਾਰਾ ਮੈਂ ਆਪਣੇ ਵੱਲੋਂ, ਅ, ਆਪਣੇ ਪਰਿਵਾਰ ਵੱਲੋਂ ਔਰ ਅ, ਪੰਜਾਬ ਸਰਕਾਰ ਦੀ ਤਰਫੋਂ ਅ, ਈਦ ਦੀਆਂ ਸਭ ਨੂੰ ਮੁਬਾਰਕਾਂ ਦਿੰਦੇ ਹਾਂ ਔਰ ਇਸੇ ਤਰ੍ਹਾਂ ਅ, ਸਾਡਾ ਦੇਸ਼, ਸਾਡਾ ਪੰਜਾਬ ਅੱਗੇ ਵਧੇ, ਅਸੀਂ ਇੱਕ ਦੂਜੇ ਦੇ ਪੂਰਕ ਬਣ ਕੇ, ਇੱਕ ਦੂਜੇ ਨਾਲ ਗਲਵੱਕੜੀ ਪਾ ਕੇ ਜਿੱਥੇ ਤਿਉਹਾਰ ਮਨਾਉਂਦੇ ਹਾਂ, ਉੱਥੇ ਦੇਸ਼ ਤੇ ਪੰਜਾਬ ਦੀ ਤਰੱਕੀ ਦੇ ਲਈ ਵੀ ਦਿਨ ਰਾਤ ਅਸੀਂ ਕੰਮ ਕਰੀਏ। ਸੋ ਸਭ ਨੂੰ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ।
ਮੁਹੰਮਦ ਸ਼ਫੀ ਚੇਚੀ, ਮੁਸਲਿਮ ਰਾਸ਼ਟਰੀ ਮੰਚ ਸੰਯੋਜਕ ਪੰਜਾਬ। ਅੱਜ ਈਦ ਦਾ ਦਿਨ ਹੈ। ਅੱਜ ਪੂਰੇ ਵਰਲਡ ਵਿੱਚ, ਪੂਰੇ ਹਿੰਦੁਸਤਾਨ ਵਿੱਚ ਈਦ ਬੜੀ ਜੋਰਾਂ ਸ਼ੋਰਾਂ ਦੀ ਮਨਾਈ ਜਾਂਦੀ ਹੈ, ਖੁਸ਼ੀ ਦਾ ਦਿਨ ਹੈ। ਤੇ ਅੱਜ ਮੈਂ ਬਹੁਤ ਬਹੁਤ ਮੁਬਾਰਕ ਦੇਣਾ, ਸਾਡੇ ਮੰਤਰੀ Lal Chand Kataruchakk ਸਾਡੇ ਮ- ਵਿੱਚ ਆਏ ਨੇ। ਮੈਂ ਇਹਨਾਂ ਦਾ ਧੰਨਵਾਦ ਕਰਦਾ ਹਾਂ, ਉਹ ਪੂਰੀ ਸਰਕਾਰ ਦਾ ਧੰਨਵਾਦ ਕਰਦਾ ਹਾਂ। ਔਰ ਮੈਂ ਸਾਰੇ ਭਰਾਵਾਂ ਨੂੰ, ਹਿੰਦੂ, ਮੁਸਲਮ, ਸਿੱਖ, ਈਸਾਈ, ਸਾਰਿਆਂ ਨੂੰ ਈਦ ਦੀ ਵਧਾਈ ਦਿੰਦਾ ਹਾਂ, ਬਹੁਤ ਬਹੁਤ ਵਧਾਈ ਦਿੰਦਾ ਹਾਂ। ਕਿਉਂ ਜੇ ਸਾਡਾ ਹਿੰਦੁਸਤਾਨ ਇੱਕ ਇੱਦਾਂ ਦਾ ਦੇਸ਼ ਹੈ, ਇਹ ਗੁਲਦਸਤਾ ਹੈ, ਗੁਲਦਸਤਾ ਫੁੱਲਾਂ ਦਾ। ਹਰ ਧਰਮ ਦੇ ਲੋਕ ਰਹਿੰਦੇ ਨੇ ਔਰ ਪ੍ਰੇਮ ਭਾਵ ਦੇ ਨਾਲ ਰਹਿੰਦੇ ਨੇ ਔਰ ਖੁਸ਼ੀ ਦੇ ਨਾਲ ਰਹਿੰਦੇ ਨੇ। ਮੈਂ ਸਭ ਨੂੰ ਈਦ ਦੀ ਵਧਾਈ ਦਿੰਦਾ ਹਾਂ ਔਰ ਮੈਂ ਮੰਤਰੀ ਸਾਹਿਬ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ। ਧੰਨਵਾਦ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।